ਚੀਫ ਮਿਨਿਸਟਰ ਦਾ ਅਧਿਕਾਰ ਖੇਤਰ ਆ। ਉਹਨਾਂ ਨੇ ਸੰਜੀਵ ਅਰੋੜਾ ਨੂੰ ਬਣਾਇਆ ਵਾ, ਉਹ ਇਲੈਕਸ਼ਨ ਜਿੱਤ ਕੇ ਐਮਐਲਏ ਬਣੇ ਨੇ, ਉਹਨਾਂ ਨੂੰ ਮੁਬਾਰਕਬਾਦ ਆ। ਹੁਣ ਸਵਾਲ ਇਹ ਹੈਗਾ ਕਿ ਸੰਜੀਵ ਅਰੋੜਾ ਨੂੰ ਮਹਿਕਮਾ ਕਿਹੜਾ ਦਿੰਦੇ ਨੇ?
ਇੰਡਸਟਰੀ ਤੇ ਐਨਆਰਆਈ।
ਇਹ ਜੀ ਇੱਕ ਐਨਆਰਆਈ ਦੇ ਦਿੱਤਾ ਤੇ ਇੱਕ ਇੰਡਸਟਰੀ ਦੇ ਦਿੱਤਾ ਜੀ।
ਓਕੇ, ਇੰਡਸਟਰੀ ਦਾ ਵੀ ਵੈਰੀਫਾਈ ਕਰਨਾ ਪਊਗਾ ਕਿ ਅਗਰ ਸੰਜੀਵ ਅਰੋੜਾ ਦੀ ਪਹਿਲਾਂ ਨਾ ਇਹਨਾਂ ਦੇ ਇੱਕ ਕਰਾਊਨ ਘਿਓ ਮਿਲ ਸੀ ਪੁਰਾਣੀ ਲੁਧਿਆਣੇ 'ਚ, I don't know whether ਉਹ ਹੁਣ ਐਗਜ਼ਿਸਟ ਕਰਦੀ ਕਿ ਨਹੀਂ ਕਰਦੀ। ਅਗਰ ਉਹ ਮਿਲ ਐਗਜ਼ਿਸਟ ਕਰਦੀ ਜਾਂ ਇਹ ਕੋਈ ਆਪਣੀ ਇੰਡਸਟਰੀ ਚਲਾਉਂਦਾ, that means this is a conflict of interest. ਫਿਰ ਇਹਨਾਂ ਦਾ ਮਿਨਿਸਟਰ ਬਣਾਉਣਾ ਵਾਜਬ ਨਹੀਂਗਾ। kejrewal ਪੜ੍ਹਿਆ ਲਿਖਿਆ ਆਦਮੀ ਆ, ਆਪਣੇ ਆਪ ਨੂੰ ਕਹਿੰਦਾ ਮੈਂ ਆਈਆਰਐਸ ਰਿਟਾਇਰਡ ਵਟਐਵਰ, ਅਸਤੀਫਾ ਦਿੱਤਾ। ਇਹ this is direct conflict of interest. ਜਿੱਦਾਂ ਹੁਣ ਉਹਦਾ ਜ਼ਿਆਦਾ ਕੰਮ ਰੀਅਲ ਏਸਟੇਟ ਦਾ ਵਾ, ਅਗਰ ਉਹ ਕੋਈ ਹਾਊਸਿੰਗ ਦਾ ਡਿਪਾਰਟਮੈਂਟ ਮਿਲਦਾ ਜਾਂ ਕੋਈ ਲੋਕਲ ਗਵਰਨਮੈਂਟ ਦਾ ਮਹਿਕਮਾ ਦਿੰਦੇ ਤਾਂ ਫਿਰ ਉਹ ਸਿੱਧਾ ਉਹ ਵੀ ਕਨਫਲਿਕਟ ਆਫ ਇੰਟਰਸਟ ਆ। ਜਿੱਥੋਂ ਤੱਕ ਧਾਲੀਵਾਲ ਨੂੰ ਹਟਾਇਆ ਗਿਆ, ਦੇਖੋ ਧਾਲੀਵਾਲ ਇੱਕ ਲਾਊਡ ਮਾਊਥ ਸੀਗਾ। ਧਾਲੀਵਾਲ ਦੀ ਇਨਕੰਪੀਟੈਂਸ ਅੱਜ ਦੀ ਨਹੀਂ, ਉਹ ਪੁਰਾਣੀ ਡਿਕਲੇਅਰ ਹੋ ਚੁੱਕੀ। ਜਿੰਨੇ ਮਹਿਕਮੇ ਸਾਰੇ ਉਹਦੇ ਤੋਂ ਖੋ ਗਏ। He was basically a minister without a portfolio. NRI ਦੀ ਕਿਸੇ ਦੀ ਮਦਦ ਨਹੀਂ ਕੀਤੀ। ਆ ਪਿਛਲੇ ਦਿਨਾਂ ਲਾਲਜੀਤ ਭੁੱਲਰ ਦੇ ਖਿਲਾਫ ਇੰਨਾ ਰੌਲਾ ਪਿਆ, ਐਨਆਰਆਈ ਔਰਤ ਲੈਂਡ ਗ੍ਰੈਬ ਦੇ ਇਲਜ਼ਾਮ ਲਾਉਂਦੀ, ਇਹਦਾ ਕੋਈ ਮੁਦਾਖਲਤ ਨਹੀਂ ਗੀ। ਇੱਕ ਜਗਰਾਉਂ 'ਚ ਐਨਆਰਆਈ ਦੀ ਕੋਠੀ ਦੱਬ ਲਈ ਸੀ ਸਰਬਜੀਤ ਕੌਰ ਮਾਣੂਕੇ ਨੇ, ਐਮਐਲਏ ਨੇ, ਉਹ ਅਸੀਂ ਬੜੀ ਮੁਸ਼ਕਲ ਨਾਲ ਉਹਦੀ ਛਡਾਈ, ਉਹਦੇ ਤੇ ਇਹਦਾ ਕੋਈ ਰੋਲ ਨਹੀਂ ਸੀਗਾ। ਕਿਸੇ ਐਨਆਰਆਈ ਦੀ ਆ ਜਿਹੜਾ ਪੰਨੂ ਆ ਬਲਤੇਜ, ਇਹਨੇ ਇੱਕ ਐਨਆਰਆਈ ਨੂੰ ਬਹੁਤ ਟੌਰਚਰ ਕੀਤਾ ਮੈਂਟਲੀ, ਇਹਦਾ ਕੋਈ ਰੋਲ ਨਹੀਂ ਸੀਗਾ। ਤੇ ਜੇ ਜਿਹੜਾ ਮਿਨਿਸਟਰ ਡਿਪਾਰਟਮੈਂਟ ਵਾਲਾ ਜੇ ਉਹਨੇ ਕੋਈ ਐਨਆਰਆਈ ਦੀ ਮਦਦ ਨਹੀਂ ਕਰਨੀ ਤਾਂ ਕੱਢਿਆ ਹੀ ਚੰਗਾ ਵਾ। ਔਰ ਵੈਸੇ ਵੀ ਮੈਂ ਸਮਝਦਾ ਕਿ I think ਆ ਪਿਛਲੇ ਦਿਨਾਂ 'ਚ ਇਹਨੇ ਬਹੁਤ ਕੋਸ਼ਿਸ਼ ਕੀਤੀ ਗਾਂਹ ਵੱਧ ਕੇ ਸਾਰੇ ਵਿਰੋਧੀਆਂ ਨੂੰ ਗਾਲਾਂ ਕੱਢਣੀਆਂ, ਇਹਨੂੰ ਸੀਗੀ ਕਿ ਮੈਨੂੰ ਕਿਤੇ ਕੱਢਣ ਨਾ, ਪਰ ਉਹ ਜੋ ਕਹਿੰਦੇ ਕੁਦਰਤ ਬਹੁਤ ਬੇਅੰਤ ਹੈ।
ਪਰ ਇਹ ਆਪਣੇ ਨੂੰ ਸਭ ਤੋਂ ਫੇਥਫੁਲ ਮੰਨਦੇ ਸੀ, ਕਹਿੰਦੇ ਜੀ ਮੈਂ ਤੇ ਸਿਪਾਹੀ ਹਾਂ ਸਭ ਤੋਂ ਵੱਡਾ ਆਮ ਆਦਮੀ ਪਾਰਟੀ ਦਾ।
ਤਾਂ ਬਸ ਉਹ ਆਮ ਆਦਮੀ ਪਾਰਟੀ ਨੇ ਉਹਨੂੰ ਵੱਡੇ ਸਿਪਾਹੀ ਦਾ ਇਨਾਮ ਦਿੱਤਾ ਵਾ।
ਪਰ Kuldeep Dhaliwal ਕੋ ਇੱਕ ਇੱਕ ਕਰਕੇ ਮਹਿਕਮੇ ਖੋਹਣਾ, ਉਦਾਂ ਹੁਣ ਮਾਝੇ ਦੇ ਲੀਡਰ ਜਿਹੜਾ ਸੀ ਉਹ ਕਹਿੰਦੇ ਸੀ ਮੈਂ ਬੜੇ ਵੱਡੇ ਕੱਦ ਦਾ ਲੀਡਰ ਹਾਂ ਜੀ।
ਚਲੋ ਯਾਰ, ਮੈਂ ਇਹਨਾਂ ਗੱਲਾਂ 'ਚ ਇਨਵੋਲਵ ਵੀ ਨਹੀਂ ਹੁੰਦਾ। ਇਹ ਸਾਰੇ ਸੈਲਫ ਸਟਾਈਲਡ ਲੀਡਰ ਬਣ ਜਾਂਦੇ ਨੇ। ਲੀਡਰ ਜਿਹੜਾ ਨਾ ਜੀ ਉਹ ਐਸਟੈਬਲਿਸ਼ ਹੁੰਦਾ ਜਦੋਂ ਰਿਪੀਟਡਲੀ ਇਲੈਕਸ਼ਨ ਜਿੱਤ ਕੇ ਕਿਤੇ ਕਿਸੇ ਮੁਕਾਮ ਤੇ ਪਹੁੰਚਦਾ। ਇਹ ਤਾਂ ਹਲੇ ਪਹਿਲੀ ਪਹਿਲੀ ਯਾਰੇ, ਮਾਫ ਕਰਨਾ ਚੰਗਾ ਲੱਗਦਾ, ਇਹ ਤੁੱਕੇ ਵਾਲੇ ਬੰਦੇ ਨੇ। ਔਰ ਇਹਦਾ ਜਿਹੜਾ ਵਿਵਹਾਰ ਸੀ ਅਸੈਂਬਲੀ ਦੇ ਅੰਦਰ, ਆਪਣੇ ਵਿਰੋਧੀਆਂ ਨੂੰ ਬਹੁਤ ਗਲਤ ਭਾਸ਼ਾ 'ਚ ਬੋਲਦਾ ਸੀਗਾ, ਉਹਦਾ ਨਾਮ ਆਮ ਆਦਮੀ ਪਾਰਟੀ ਨੇ ਉਹਨਾਂ ਦਿੱਤਾ।
ਬਿਕਰਮ ਮਜੀਠੀਆ ਦਾ 4 ਦਿਨ ਦਾ ਰਿਮਾਂਡ ਹੋਰ ਵਧਿਆ ਹੈ ਜੀ।
ਮੈਂ ਬਾਕੀ ਗੱਲਾਂ ਸਾਰੀਆਂ ਬਾਹਰ ਆਣ ਕੇ ਗੱਲ ਕਰਦਾ ਤੁਹਾਡੇ ਨਾਲ। Let me just meet.
ਅਸੀਂ
ਮੈਨੂੰ ਪਹਿਲਾਂ ਕੁੰਵਰ ਪਹਿਲਾਂ
ਇੱਕ ਸਵਾਲ, ਇਹੀ ਸਵਾਲ ਹੈ ਕਿ ਅੱਜ ਕੁੰਵਰ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਹੋ, ਕਿਉਂਕਿ ਇਸ ਤੋਂ ਪਹਿਲਾਂ ਲਗਾਤਾਰ ਦੇਖੀਏ ਤਾਂ
ਦੇਖੋ, ਤੁਸੀਂ ਦੇਖੋ ਪੰਜਾਬ ਦੇ ਵਾਤਾਵਰਣ ਕੀ ਆ, ਆਮ ਆਦਮੀ ਪਾਰਟੀ ਕਿੱਡੀ ਆਫ ਟਰੈਕ ਹੋ ਗਈ ਪੋਲੀਟੀਕਲੀ ਕਿ ਜਿਸ ਦਿਨ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਚੋਂ ਕੱਢਿਆ ਜਾ ਰਿਹਾ ਸੀਗਾ, ਉਦਣ ਇੱਕ ਕਰਪਟ ਆਦਮੀ ਨੂੰ, ਜਿਹਨੂੰ ਚੀਫ ਮਿਨਿਸਟਰ ਨੇ ਆਪ ਕਰਪਟ ਗਰਦਾਨਿਆ, ਡਾਕਟਰ ਵਿਜੇ ਸਿੰਗਲਾ, ਆਪ ਹੀ ਕਿਹਾ ਚੀਫ ਮਿਨਿਸਟਰ ਨੇ, ਕਿਸੇ ਨੇ ਨਹੀਂ ਕਿਹਾ। ਔਰ ਇਹਨੇ ਕਿਹਾ ਮੇਰੇ ਕੋਲ ਬਹੁਤ ਸਬੂਤ ਹੈ, ਉਦਣ ਹੀ ਉਹਨੂੰ ਕਲੀਨ ਚਿੱਟ ਦਿੱਤੀ ਗਈ। ਤੁਸੀਂ ਅੰਦਾਜ਼ਾ ਲਾ ਲਓ, ਜਿਹੜੀ ਪਾਰਟੀ ਕਰਪਸ਼ਨ ਦੇ ਮੁੱਦੇ ਦੇ ਉੱਤੇ ਰਾਜ ਵਿੱਚ ਆਈ ਸੀਗੀ, ਉਹ ਹੁਣ ਕਰਪਟ ਬੰਦਿਆਂ ਨੂੰ ਲੈ ਰਹੀ ਆ, ਤੇ ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ, ਇਨਸਾਫ ਪਸੰਦੀ ਦੀ ਲੜਾਈ ਲੜਦੇ ਤੇ ਸਾਫ਼ ਸੁਥਰੇ ਅਕਸ ਦੇ ਬੰਦੇ ਸੀ, ਕੁੰਵਰ ਵਿਜੇ ਪ੍ਰਤਾਪ ਵਰਗੇ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ। ਸੋ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ।
ਪਹਿਲਾਂ ਪਹਿਲਾਂ ਮੀਡੀਆ ਨੂੰ ਨਿਸ਼ਾਨਾ ਬਣਾਇਆ ਗਿਆ ਜੀ, ਮੀਡੀਆ ਦੀ ਆਵਾਜ਼ ਦਬਾਈ ਗਈ। ਹੁਣ ਜਿਹੜੇ ਵਿਧਾਇਕ ਕੁਝ ਬੋਲਦੇ ਨੇ, ਆਪਣੀ ਸਰਕਾਰ ਨੂੰ ਮੁੱਦੇ ਚੁੱਕਦੇ ਨੇ, ਪਰ ਉਹਨਾਂ ਨੂੰ ਵੀ ਹਟਾਇਆ ਜਾ ਰਿਹਾ ਜੀ।
ਇਹਦੇ ਤੋਂ ਵੀ ਬ੍ਰੌਡਰ ਗੱਲ ਮੈਂ ਕਹਿੰਦਾ, ਅੱਜ ਪੰਜਾਬ ਇੱਕ ਅਨਐਲਾਨੀ ਐਮਰਜੈਂਸੀ ਦੇ ਦੌਰ ਵਿੱਚ ਗੁਜ਼ਰ ਰਿਹਾ ਵਾ।
ਜੀ।
ਅੱਜ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਪ੍ਰੋਟੈਸਟ ਕਰਨ ਦੀ। ਪੀਸਫੁਲ ਪ੍ਰੋਟੈਸਟ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਆ, ਸੰਵਿਧਾਨ ਨੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤਾਂ ਟੰਗੀਆਂ, ਲੇਕਿਨ ਉਹਨਾਂ ਦਾ ਗਲਾ ਘੁੱਟ ਰਹੇ ਨੇ। ਸਾਰੇ ਪੰਜਾਬ ਦੇ ਵਿੱਚ ਇਸ ਵਕਤ ਪੁਲਿਸ ਦਾ ਤੰਤਰ ਆ, ਔਰ ਜਿਹੜਾ ਮਜੀਠੀਏ ਦੇ ਹਲਕੇ ਦੇ ਵਿੱਚ ਜਾ ਕੇ ਉਹਦੇ ਵਰਕਰਾਂ ਦਾ ਕੀ ਕਸੂਰ ਹੈ? ਉਹਨਾਂ ਦੇ ਘਰਾਂ ਤੱਕ ਦਹਿਸ਼ਤ ਪਾਈ ਜਾ ਰਹੀ। ਐਨ ਉਸੇ ਤਰੀਕੇ ਨਾਲ ਮੇਰੇ ਖਿਲਾਫ ਜਦੋਂ ਮੈਨੂੰ ਅਰੈਸਟ ਕੀਤਾ ਸੀ ਨਾ, ਇੱਕ ਵਿਸ਼ੀਅਸ ਪ੍ਰੋਪੇਗੈਂਡਾ ਲਾਂਚ ਕਰਦੀ ਆ ਗਵਰਨਮੈਂਟ ਤੇ ਐਸਟੈਬਲਿਸ਼ਮੈਂਟ।
ਹੂੰ ਹੂੰ
ਮੈਨੂੰ ਅਰੈਸਟ ਕਰਕੇ ਮੈਂ ਤਾਂ ਅੰਦਰ ਚਲੇ ਗਿਆ, ਕਹਿਣ ਲੱਗੇ ਜੀ ਖਹਿਰੇ ਕੋਲ ਜਾਲੀ ਪਾਸਪੋਰਟ ਨੇ। ਮੈਨੂੰ ਜਾਲੀ ਪਾਸਪੋਰਟ ਰੱਖਣ ਦੀ ਦੱਸੋ ਕੀ ਲੋੜ ਸੀ? ਫਿਰ ਕਹਿੰਦੇ ਜੀ ਕਿ ਖਹਿਰੇ ਕੋਲ ਸ਼ਾਇਦ ਪਾਕਿਸਤਾਨ ਦਾ ਕੋਈ ਸਿਮ ਆ। ਇੰਨਾ ਇਹ ਫਰਾਡੂਲੈਂਟ ਪ੍ਰੋਪੇਗੈਂਡਾ ਹੁੰਦਾ ਸਾਰਾ। ਮੇਰੇ ਕੋਲੋਂ ਬਾਅਦ ਵਿੱਚ ਇੱਕ ਦੁੱਕੀ ਵੀ ਨਹੀਂ ਲੱਭੀ। ਔਰ ਇਸ ਕਰਕੇ ਹਾਂ, it is definitely ਇੱਕ ਆਮ ਆਦਮੀ ਪਾਰਟੀ ਦੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਮਜੀਠੀਏ ਦੇ ਮੁੱਦੇ ਤੇ ਉਹ ਸਾਰੇ ਵਿਰੋਧੀਆਂ ਦੀ ਚੁੱਪ ਕਰਾਇਆ ਜਾਵੇ।
ਖੈਰਾ ਜੀ, it's a media trial, it's a media trial, it's a strategy.
ਇਸੇ ਕਰਕੇ ਮੈਂ ਕਹਿ ਰਿਹਾ ਕਿ ਅੱਜ ਪ੍ਰੋਟੈਸਟ ਤੋਂ ਵੀ ਡਰਦੇ ਨੇ ਇਹੀ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ। ਬਾਕੀ ਗੱਲਾਂ ਮੈਂ ਤੁਹਾਡੇ ਨਾਲ ਕੁੰਵਰ ਵਿਜੇ ਪ੍ਰਤਾਪ ਨਾਲ ਕਰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਇਹ ਸਨ ਖਹਿਰਾ ਸਾਹਿਬ।
ਸ਼ਾਰਟਸ ਕਰ, ਸ਼ਾਰਟਸ ਕਰ,
ਸ਼ਾਰਟਸ ਕਰ ਲਓ ਯਾਰ।
ਤੁਸੀਂ ਦੇਖੋ, ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਮਿਲਣ ਲਈ ਪਹੁੰਚੇ ਨੇ।
ਸ਼ਾਰਟਸ। ਕੁੰਵਰ ਵਿਜੇ।